ਤੁਹਾਨੂੰ ਦੇਖ ਰਹੇ ਸੋਨੂੰ ਚਾਚੂ।
ਸਾਡੇ ਮੂੰਹ ਮਾਰ ਕੇ ਚਪੇੜਾਂ ਲੱਗਿਆ ਜੀ, ਕੋਈ ਗੱਲ ਨਹੀਂ।
ਇੱਕ ਮੌਕਾ ਦੇ ਦੋਗੇ ਤੇ ਮੈਂ ਕਹਿੰਦਾ ਵੀ ਅਸੀਂ
ਇੱਕ
ਪੂਰਾ ਮਹੱਲਾ ਉੱਤਰ ਦਿਓ ਮੈਦਾਨ ਚ ਵੀ ਜੋ ਦੇਖ ਲਿਓ। ਰਾਤ ਨੂੰ ਇੱਕ ਵਾਰੀ ਫੇਰ ਇਕੱਠੇ ਵੀ ਨਹੀਂ ਮੰਨਦੇ ਤਾਂ ਫਿਰ ਕੀ ਕਰੇ ਬੰਦਾ? ਅੱਕ ਕੇ ਮਹੱਲੇ ਨੂੰ ਸੋਣਾ ਪੈਣਾ ਤਾਂ ਹੈਗਾ ਹੀ ਆ।
ਇਹ ਆਤੰਕ ਮਚਾਵੇ। ਸ਼੍ਰੀਮਾਨ ਜੀ, ਕੀ ਨਾਮ ਹੈ ਤੁਹਾਡਾ?
ਅਜੇ ਖੰਨਾ ਜੀ।
ਅਜੇ ਜੀ, ਕਿੱਥੇ ਮੌਜੂਦ ਹਾਂ ਅਸੀਂ?
Doctor Ambedkar Nagar, near Model Town sir.
ਅੱਛਾ, ਕੀ ਮਾਮਲਾ ਹੋਇਆ ਇੱਥੇ ਜਿਹੜਾ ਕਿ ਇੱਕ ਕੱਚ ਵਗੈਰਾ ਜਾਂ ਤਲਵਾਰਾਂ ਦੇਖਣ ਨੂੰ ਮਿਲਦੀਆਂ?
ਭਾਜੀ, ਇਹ ਕੱਚ ਨਹੀਂ, ਇਹ ਪੈਟਰੋਲ ਬੰਬ ਬਣਾਏ ਹੋਏ ਸੀਗੇ ਜੀ ਇਹਨਾਂ ਨੇ ਬੀਅਰ ਦੀ ਬੋਤਲਾਂ ਦੇ ਛੋਟੀਆਂ ਦੇ। ਜਿਹੜੇ ਮਤਲਬ ਕਿ ਇੱਧਰੋਂ ਦੀ ਮੁੰਡੇ ਆਏ 60 70 ਜਣੇ, ਉਹਨਾਂ ਨੇ ਆਂਦੇ ਹੀ ਮਹੱਲੇ ਵਾਲਿਆਂ ਤੇ ਚਲਾਣੇ ਸ਼ੁਰੂ ਕਰਤੇ। ਜਿਹੜੇ ਮੁੰਡੇ ਇੱਥੇ ਇਹਨਾਂ ਨੂੰ ਕਹਿੰਦੇ ਵੀ ਸਾਡੇ ਨਸ਼ਾ ਨਹੀਂ ਵੇਚਣਾ, ਤੇ ਉਹਨਾਂ ਦੇ ਘਰ ਜਾ ਕੇ ਇੱਕ ਮੁੰਡੇ ਦੇ ਜੀ ਬਾਂਹ ਤੇ ਕਿਰਪਾਨ ਵੱਜੀ ਹੈ ਜੀ, ਇਹ ਉਹਨਾਂ ਦੇ ਮੰਮੀ ਆ ਜੀ। ਤੀਜੀ ਮੰਜ਼ਿਲ ਤੇ ਚੜ੍ਹ ਕੇ ਉਹ ਮੁੰਡੇ ਦੇ ਪਿੱਛੇ 10 ਜਣੇ ਜੀ ਉਹਦੇ ਕਿਰਪਾਨ ਮਾਰਨ ਗਏ ਤੇ ਅਸੀਂ ਉਹਨਾਂ ਨੂੰ ਰੋਕਦੇ ਹਾਂ ਤੇ ਉਹ ਸਾਡੇ ਤੇ ਹੈਵੀ ਹੁੰਦੇ ਆ ਜੀ। ਤੇ ਅਸੀਂ ਚਾਹਾਂਗੇ ਵੀ ਜੋ ਵੀ ਪੁਲਿਸ ਦੀ ਕਾਰਵਾਈ ਆ, ਸਖਤ ਤੋਂ ਸਖਤ ਹੋਵੇ, ਇਸ ਮਹੱਲੇ ਦੇ ਵਿੱਚ ਇਹ ਗੰਦ ਖਤਮ ਹੋਵੇ ਜੀ, ਲੜਾਈਆਂ ਝਗੜਿਆਂ ਦਾ।
ਅਕਸਰ ਹੀ ਉਹ ਨੌਜਵਾਨ ਜਾਂ ਵਿਅਕਤੀ ਇੱਥੇ ਘੁੰਮਦੇ ਨਜ਼ਰ ਆਉਂਦੇ ਨੇ?
ਹਾਂਜੀ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਇਸ ਮਹੱਲੇ ਦੇ ਵਿੱਚ?
ਇਸ ਮਹੱਲੇ 'ਚ ਜੀ ਦੇਖੋ, ਉਹਨਾਂ ਦੇ ਪਹਿਲੇ 4-5 ਪਰਚੇ ਆ ਜੀ। ਜਿਹੜੇ ਮੁੰਡਾ ਪਾਂਡੇ ਪਾਂਡੇ ਹੈਗਾ ਜੀ, ਜਿਹਦਾ ਨਾਮ ਆ ਮੇਨ, ਉਹਦੇ ਤੇ ਪਹਿਲੇ ਹੀ ਪੰਜ ਪਰਚੇ ਆ। ਪੁਲਿਸ ਵਾਲਿਆਂ ਨੇ ਬਕਾਇਦਾ ਉਹਦੇ ਘਰ ਇੱਕ ਨੋਟਿਸ ਲਾਇਆ ਵੀ ਜਿਹੜਾ ਵੀ ਉਹਨਾਂ ਦਾ ਘਰ ਤੋੜ ਦਿੱਤਾ ਜਾਵੇ, ਪਰ ਫਿਰ ਵੀ ਉਹ ਚਿੱਟਾ ਵੇਚਣੇ ਬਾਜ਼ ਨਹੀਂ ਆਉਂਦਾ ਜੀ।
ਅੱਛਾ, ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਕੋਈ ਇੱਥੇ ਕਾਉਂਸਲਰ ਵਗੈਰਾ, ਕੋਈ ਐਮਐਲਏ ਨੂੰ ਇਤਲਾਹ ਨਹੀਂ ਦਿੱਤੀ ਗਈ ਸੀ?
ਸਰ ਜੀ, ਕੌਂਸਲਰ, ਐਮਐਲਏ ਜਿੰਨੇ ਵੀ ਸਾਡੇ ਇੱਥੇ ਦੇ ਹੈਗੇ ਆ, ਉਹਨਾਂ ਨੇ ਥਾਣੇ ਸਾਰਿਆਂ ਨੂੰ ਕਿਹਾ ਹੋਇਆ ਜੀ। ਪੁਲਿਸ ਵਾਲੇ ਦੀ ਸਾਨੂੰ ਸੰਯੋਗ ਹੈਗਾ ਵੀ ਆ, ਪਰ ਪੁਲਿਸ ਵਾਲੇ ਜਦੋਂ ਆਉਂਦੇ ਉਹ ਵੇਚਣੇ ਭੱਜ ਜਾਂਦੇ ਆ ਜੀ।
ਅੱਛਾ ਜੀ।
ਸਿੱਧੀ ਗੱਲ ਹੈ ਜੀ।
ਅੱਛਾ ਜੀ।
ਸਾਡੇ ਬੱਚੇ ਨੂੰ ਆਵੇ ਨਾ ਵੀ
ਕਿੰਨਾ ਕੁ ਸਮੇਂ ਤੋਂ ਤੁਸੀਂ ਤੰਗ ਪਰੇਸ਼ਾਨ ਹੋ ਇੱਥੇ?
ਆ ਸਾਨੂੰ ਤਾਂ ਜੀ ਉਰੇ ਘੱਟੋ ਘੱਟ 4-5 ਸਾਲ ਹੋ ਗਏ ਜੀ।
ਅੱਛਾ ਜੀ।
ਹਾਂਜੀ।
ਤੇ ਅੱਜ ਕੀ ਹਾਲਾਤ ਬਣ ਗਏ ਜੀ ਮਹੱਲੇ ਦੇ?
ਮਹੱਲੇ ਦੇ ਇਹ ਹਾਲਾਤ ਆ ਜੀ, ਤੁਸੀਂ ਫਿਲਮੀ ਸੀਨ ਦੇਖਿਆ ਜੀ, ਫਿਲਮਾਂ ਦੇ ਵਿੱਚ ਕਿੱਦਾਂ ਦਿਖਾਉਂਦੇ ਜੀ, ਗੁੰਡੇ ਇਕੱਠੇ ਆਂਦੇ ਜੀ 70 80 ਜੀ, ਕਿਰਪਾਨਾਂ, ਕੱਟੇ, ਉਹਨਾਂ ਕੋਲ ਦੋ ਪਿਸਟਲ ਵੀ ਸੀਗੇ ਜੀ, ਦੋ ਪਿਸਟਲਾਂ ਸੀਗੇ, ਐਦਾਂ ਦਿਖਾ ਰਹੇ ਸੀ ਫਾਇਰ ਕਰਨ ਨੂੰ। ਉਹਦਾ ਮਹੱਲੇ ਵਾਲੇ ਜਨਾਨੀਆਂ ਨਾ ਮੂਹਰੇ ਆਂਦੀਆਂ, ਉਹਨਾਂ ਨੇ ਘਰ ਜਾਲ ਦੇਣੇ ਸੀਗੇ ਜੀ, ਜਿਹੜੇ ਪੈਟਰੋਲ ਬੰਬ ਬਣਾਏ ਸੀਗੇ ਜੀ।
ਅੱਛਾ, ਕੀ ਕੀ ਹੱਥਾਂ ਦੇ ਵਿੱਚ ਹਥਿਆਰ ਫੜੇ ਸੀਗੇ, ਕਿੰਨੇ ਕੁ ਜਾਣੇ ਸੀਗੇ?
ਐਡੇ ਉੱਚੇ ਉੱਚੇ ਜੀ, ਉਹਨਾਂ ਕੋਲ 10-15 ਖੰਡੇ ਮੂਹਰੇ ਮੁੰਡਿਆਂ ਕੋਲ ਸੀ, ਕਿਰਪਾਨਾਂ, ਟੋਕੇ, ਦੋ ਕੋਲ ਅਸਲੇ ਸੀਗੇ ਜੀ। ਇੱਕ ਨੇ ਔਰੇਂਜ ਟੀ-ਸ਼ਰਟ ਪਾਈ ਸੀ, ਇੱਕ ਨੇ ਯੈਲੋ ਪਾਈ ਸੀ, ਜਿਹਦੇ ਕੋਲ ਅਸਲਾ ਸੀ। ਹਾਂਜੀ।
ਅੱਛਾ, ਇਹ ਨੌਜਵਾਨ ਕਿੱਥੋਂ ਕਿੱਥੇ ਰਹਿਣ ਵਾਲੇ ਨੇ, ਕਿੱਥੋਂ ਆਉਂਦੇ ਨੇ?
ਇਹ ਜੀ ਸਾਰੇ ਏਰੀਏ ਦੇ ਪਰੇ ਦੇ ਆ, ਬਾਕੀ ਜਿਨ੍ਹਾਂ ਨਾਲ ਲੜਾਈ ਆ ਉਹ ਆ ਜੀ ਪਿੱਛੇ ਵੀ ਰਹਿੰਦੇ ਗੁੱਗਾ ਮਾੜੀ ਕੋਲ ਜੀ, 9 ਨੰਬਰ ਗਲੀ।
9 ਨੰਬਰ। ਮੌਕੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਜਾਂ ਪੁਲਿਸ ਵਗੈਰਾ ਪਹੁੰਚੀ?
ਪੁਲਿਸ ਆਈ ਹੈ ਜੀ, ਇੱਕ ਮੋਟਰਸਾਈਕਲ ਬਰਾਮਦ ਹੋਇਆ ਜੀ, ਦਿੱਤਾ ਉਹਨਾਂ ਨੂੰ। ਅਸੀਂ ਕਿਹਾ ਖੜੋ, ਮੀਡੀਆ ਆ ਰਹੀ ਆ, ਵੀ ਮੀਡੀਆ ਸਾਹਮਣੇ ਅਸੀਂ ਤੋਰਾਂਗੇ। ਉਹ ਕਹਿੰਦੇ ਥਾਣੇ ਆਓ, ਕੰਪਲੇਂਟ ਕਰਾਓ, ਫਿਰ ਦੇਖਾਂਗੇ ਜੀ।
ਕਿੰਨੇ ਕੁ ਜਾਣੇ ਇੱਥੇ ਆਤੰਕ ਮਚਾ ਕੇ ਗਏ ਆ, ਹੁੜਦੰਗ ਮਚਾ ਕੇ ਗਏ?
70 80 ਜਣੇ ਹੋਣੇ ਜੀ। ਹਾਲੇ ਵੀ ਉਹ ਬੰਦੇ ਨਹਿਰ ਦੇ ਦੁੱਗਰੀ ਪੁਲ ਤੇ ਖੜੇ ਆ ਜੀ, ਵੀਡੀਓ ਕਢਾ ਲਓ ਲਾਈਟਾਂ ਤੋਂ, ਉੱਥੇ ਵੀਡੀਓ ਦੇ ਵਿੱਚ ਆ ਜੂਗੇ ਜੀ।
ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ ਬੱਚਿਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਵੱਡਿਆਂ 'ਚ?
ਸਾਡੇ ਬੱਚਿਆਂ ਨੇ ਜੀ ਸਕੂਲੇ ਜਾਣਾ, ਉਹ ਡਰੇ ਪਏ ਆ, ਉਹ ਕਹਿੰਦੇ ਵੀ ਅਸੀਂ ਸਕੂਲੇ ਨਹੀਂ ਜਾਣਾ। ਜਨਾਨੀਆਂ ਡਰੀਆਂ ਪਈਆਂ ਸਾਡੀਆਂ ਜੀ, ਜਿੰਨੇ ਵੀ ਘਰ ਦੀਆਂ ਮਾਵਾਂ ਭੈਣਾਂ ਜਿੰਨੇ ਵੀ ਆ, ਸਾਰੇ ਡਰੇ ਪਏ।
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ ਹੈ ਇੱਥੇ?
ਕਾਨੂੰਨ ਵਿਵਸਥਾ ਜੀ ਹੈ ਨਹੀਂ ਗੀ, ਕਲੋਨੀ 'ਚ ਨਹੀਂ ਹੈ, ਕਲੋਨੀ ਵਾਸਤੇ ਨਹੀਂ ਹੈ ਜੀ, ਕਲੋਨੀ ਵਾਸਤੇ ਨਹੀਂ ਹੈ ਜੀ।
ਕਿਸੇ ਦੇ ਸੱਟਾਂ ਵਗੈਰਾ ਵੀ ਆਈਆਂ ਜੀ?
ਹਾਂਜੀ, ਇੱਕ ਮੁੰਡੇ ਤੇ ਲੱਗੀ ਆ, ਉਹਦੇ ਤੀਜੀ ਮੰਜ਼ਿਲ ਤੇ ਚੜ੍ਹ ਕੇ ਮਾਰੀਆਂ ਜੀ, ਬਾਂਹ ਤੇ ਮਾਰੀ, ਇਹਨਾਂ ਦਾ ਬੇਟਾ ਜੀ। ਉਹਨੇ ਰੋਕਿਆ ਸੀ ਵੀ ਨਸ਼ਾ ਨਾ ਵੇਚੋ।
ਉਹਦੇ ਨਾਲ ਕੀ ਰੰਜਿਸ਼ ਸੀਗੀ ਜਾਂ ਕੀ ਸੀਗਾ?
ਬਸ ਇਹੀ ਜੀ, ਨਸ਼ਾ ਨਹੀਂ ਵੇਚਣਾ।
ਕਰਦੇ ਸੀ ਜੀ ਚਿੱਟੇ ਤੋਂ।
ਮੈਂ ਤੁਹਾਡੇ ਵੱਲ ਵੀ ਆਵਾਂਗਾ।
ਵੀ ਬਸ ਨਸ਼ਾ ਨਾ ਵੇਚੋ, ਬਸ ਆਹੀ ਜੀ।
ਵੇਚੋ।
ਹਾਂਜੀ ਹਾਂਜੀ ਦੀਦੀ।
ਹਾਂਜੀ।
ਵੀ ਨਸ਼ਾ ਨਾ ਵੇਚੋ, ਬਸ ਉਹਨੇ ਇੰਨੀ ਗੱਲ ਹੀ ਕਹੀ ਸੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਵੇਖੋ ਜੀ, ਆਹ ਜਿਹੜੀ ਚਿੱਟੇ ਚਿੱਟੇ ਵਾਲੀ ਗੱਲ ਹੈ, ਇਹਦੇ ਜਿੰਨੇ ਮੂੰਹ ਓਨੀਆਂ ਗੱਲਾਂ ਨੇ।
ਜੀ।
ਨਸ਼ਾ ਪੱਤਾ ਲੋਕ ਕਰਦੇ ਨੇ, ਦਾਰੂ ਪੀਂਦੇ ਨੇ, ਦਾਰੂ ਪੀ ਕੇ ਐਤਵਾਰ ਆ, ਐਤਵਾਰ ਕਰਕੇ ਲੋਕ ਜਿਹੜੇ ਕਰਦੇ ਨੇ, ਇਹ ਦੂਜੇ ਆਊਟਸਾਈਡਰ ਤੋਂ ਇੱਥੇ ਆਣ ਕੇ ਲੰਘੇ ਨੇ, ਇਹਨਾਂ ਦਾ ਆਪਸ ਵਿੱਚ ਕਿਤੇ ਮੋਢਿਆਂ ਨਾਲ ਮੋਢਾ ਵੱਜਿਆ ਉਸ ਤੋਂ ਇਹਨਾਂ ਦਾ ਕੰਮ ਵਧਿਆ, ਜਿਹੜੀ ਲੜਾਈ ਝਗੜਾ ਹੋਇਆ।
ਜੀ।
ਕਾਫੀ ਮੈਂ ਦੇਖਿਆ ਹੋਇਆ ਵੀ ਇੱਟ ਵੱਟਾ ਖਿਲਰਿਆ ਹੋਇਆ, ਪਰ ਸਾਡੇ ਲੋਕ ਕੋਈ ਨਹੀਂ, ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਨਾਲ ਖੜੇ, ਅਸੀਂ ਬਿਲਕੁਲ ਠੋਕ ਕੇ ਕਾਰਵਾਈ ਕਰਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਜੀ, ਕਿੰਨੀ ਕੁ ਜਲਦੀ ਸਰ ਪਰਿਵਾਰ ਨੂੰ ਇਨਸਾਫ ਮਿਲਿਆ ਕਿਹਾ ਜਾ ਰਿਹਾ?
ਦੇਖੋ ਜੀ, ਮੇਰੇ ਵੱਲੋਂ ਦਿਨ ਹੁਣੇ ਬਿਆਨ ਲਿਖਾਉਂਦੇ, ਮੈਂ ਹੁਣੇ ਹੀ ਕਾਰਵਾਈ ਕਰ ਦੇਣੀ ਆ।
ਸਰ, ਕੀ ਕੀ ਹੱਥਾਂ ਦੇ ਵਿੱਚ ਹਥਿਆਰ ਸੀਗੇ ਉਹਨਾਂ ਦੇ, ਕੁਝ ਪਤਾ ਲੱਗਿਆ?
ਉਹ ਦੱਸਿਆ ਜਾ ਰਿਹਾ ਵੀ ਕੋਈ ਨੰਗੀਆਂ ਕਿਰਪਾਨਾਂ ਵਗੈਰਾ ਸੀਗਾ, ਬਾਕੀ ਉਹ ਕੋਈ ਸੀਸੀਟੀਵੀ ਵਗੈਰਾ ਸਾਰੇ ਵੇਖ ਲਾਂਗੇ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਵੀ ਆਇਆ, ਬਾਕੀ ਸਾਰੇ ਕਾਰਵਾਈ ਕਰਾਂਗੇ ਠੋਕ ਕੇ, ਕੋਈ ਬੰਦਾ ਢਿੱਲਾ ਨਹੀਂ ਛੱਡਿਆ ਜਾਊਗਾ।
ਸਰ, ਕੁਝ ਪਤਾ ਲੱਗਿਆ ਕਿ ਕਿੰਨੇ ਕੁ ਮੁੰਡੇ ਸੀਗੇ ਬਾਈਕ ਸਵਾਰ ਦੇ ਵਿੱਚ, ਕਿੰਨੇ ਕੁ ਬਾਈਕ ਸੀਗੇ?
ਇਹ ਵੇਖੋ ਜੀ, ਵੇਖਿਆ ਕਿਸੇ ਨੇ ਕਿ ਸੀਸੀਟੀਵੀ ਤੇ ਵੇਖਿਆ ਜਾਊਗਾ, ਕੋਈ ਕਿੰਨੇ ਚਾਰ ਸੀ, ਪੰਜ ਸੀ, ਮੋਟਰਸਾਈਕਲ ਕਿੰਨੇ ਸੀਗੇ।
ਜੀ, ਤੇ ਸਰ ਪਰਿਵਾਰ ਨੂੰ ਇਨਸਾਫ ਮਿਲੇਗਾ? ਕਿਉਂਕਿ ਤਲਵਾਰ ਵੱਜੀ ਕਹਿੰਦੇ ਪਰਿਵਾਰ ਦੇ।
ਬਿਲਕੁਲ ਇਨਸਾਫ ਮਿਲੇਗਾ ਜੀ, ਮੈਂ ਮੌਕੇ ਤੇ ਪਹੁੰਚ ਗਿਆ ਇਸੇ ਕਰਕੇ ਹੀ, ਪੁਲਿਸ ਪਾਲਸ ਪਹੁੰਚ ਗਈ ਆ, ਪੀਸੀਆਰ ਪਹੁੰਚ ਗਿਆ ਸੀ ਮੌਕੇ ਤੇ, ਮੈਂ ਇਸੇ ਕਰਕੇ ਮੌਕੇ ਤੇ ਖੁਦ ਆਇਆ ਹੋਇਆ। ਬਿਲਕੁਲ ਕਿਸੇ ਨੂੰ ਆਂਚ ਨਹੀਂ ਆਉਣ ਦਿੱਤੀ, ਕਿਉਂ ਠੋਕ ਕੇ ਕਾਰਵਾਈ ਕਰਾਂਗੇ, ਬੰਦੇ ਫੜ ਕੇ ਅੰਦਰ ਦਵਾਂਗੇ।
ਠੀਕ ਹੈ ਜੀ।